ਲੋਕ ਸਭਾ ਚੋਣਾਂ ਦੀ ਗੱਲ ਲਗਾਤਾਰ ਅਸੀਂ ਕਰ ਰਹੇ, ਹਰ ਸੀਟ ਬਾਰੇ ਤੁਹਾਨੂੰ ਦੱਸ ਰਹੇ ਕਿਹੜਾ ਚੋਣ ਮੈਦਾਨ ਵਿੱਚ ਨਿੱਤਰਨ ਨੂੰ ਤਿਆਰ ਹੈ। ਤੇ ਜੇ ਬਠਿੰਡਾ ਬਾਦਲਾਂ ਦਾ ਗੜ੍ਹ ਹੈ ਤੇ ਫਿਰ ਸੰਗਰੂਰ ਨੂੰ ਵੀ ਆਮ ਆਦਮੀ ਪਾਰਟੀ ਦੀ ਸਿਆਸਤ ਦੀ ਰਾਜਧਾਨੀ ਕਿਹਾ ਜਾਂਦਾ ਹੈ। ਸਿਆਸਤ ਦੀ ਰਾਜਧਾਨੀ ਇਸ ਕਰਕੇ ਕਿ ਪੂਰੇ ਹਿੰਦੁਸਤਾਨ 'ਚ ਜੇ ਆਮ ਆਦਮੀ ਪਾਰਟੀ ਦੇ ਪੈਰ ਲੱਗੇ ਤੇ ਸੰਗਰੂਰ ਤੋਂ ਲੱਗੇ, ਜਦੋਂ bhagwant mann ਹੋਣੀ ਦੋ ਹਜ਼ਾਰ ਚੌਦਾਂ ਦੇ ਵਿੱਚ ਵੱਡੇ ਫਰਕ ਦੇ ਨਾਲ ਵੱਡੇ ਚਿਹਰਿਆਂ ਨੂੰ ਹਰਾ ਕੇ ਪਾਰਲੀਮੈਂਟ ਵਿੱਚ ਪੁੱਜੇ ਸੀ। ਉਹਨਾਂ ਨੇ ਉਦੋਂ ਸੁਖਦੇਵ ਸਿੰਘ ਢੀਂਡਸਾ ਜਿਹੜੇ ਰਾਜ ਸਭਾ ਮੈਂਬਰ ਸੀ, ਵਿਜੇਂਦਰ ਸਿੰਗਲਾ ਜਿਹੜੇ ਲੋਕ ਸਭਾ ਮੈਂਬਰ ਸੀ, ਉਹਨਾਂ ਨੂੰ ਹਰਾ ਕੇ ਆਪਣੀ ਜਿੱਤ ਦੀ ਸ਼ੁਰੂਆਤ ਕੀਤੀ। ਤੇ ਇਸੇ ਕਰਕੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ ਸੰਗਰੂਰ ਨੂੰ ਆਮ ਆਦਮੀ ਪਾਰਟੀ ਦੀ ਸਿਆਸਤ ਦੀ ਰਾਜਧਾਨੀ ਕਹਿੰਦੇ ਨੇ। ਹਾਲਾਂਕਿ ਜਦੋਂ ਬਾਈ ਦੇ ਵਿੱਚ ਭਗਵੰਤ ਮਾਨ ਹੋਣੀ ਧੂਰੀ ਤੋਂ ਐਮਐਲਏ ਬਣ ਕੇ ਮੰਤਰੀ ਬਣ ਜਾਂਦੇ ਨੇ ਤੇ ਉਹ ਫਿਰ ਲੋਕ ਸਭਾ ਮੈਂਬਰੀ ਛੱਡ ਦਿੰਦੇ ਨੇ ਤੇ ਜਿਮਨੀ ਚੋਣ ਹੁੰਦੀ ਹੈ ਤੇ ਜਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੀ ਸਿਆਸੀ ਰਾਜਧਾਨੀ ਮੰਨੀ ਜਾਂਦੀ ਸੰਗਰੂਰ ਤੋਂ ਕਰਾਰੀ ਹਾਰ ਹੋ ਗਈ ਸੀ, ਪੈਰ ਉਖੜ ਗਏ ਸੀ। ਉੱਥੋਂ ਫਿਰ ਲੋਕਾਂ ਨੇ ਨਾ ਚਾਹੁੰਦਿਆਂ ਵੀ ਚਰਚਾ ਇਹ ਹੈ ਕਿ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਤੇ ਇਸ ਵਾਰ ਆਮ ਆਦਮੀ ਪਾਰਟੀ ਚੋਣ ਮੈਦਾਨ ਵਿੱਚ ਕਿਹਨੂੰ ਉਤਾਰੇਗੀ, ਕਿਉਂਕਿ ਉਦੋਂ ਇੱਕ ਸਰਪੰਚ ਪੱਧਰ ਦੇ ਉਮੀਦਵਾਰ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਸੀ। ਲੇਕਿਨ ਤਿੰਨ ਮਹੀਨੇ ਦੇ ਵਿੱਚ ਲੋਕਾਂ ਦਾ ਗੁੱਸਾ ਇਹ ਹੋਇਆ ਕਿ ਸਰਕਾਰ ਆਪਣੀ ਪਹਿਲੀ ਪਲੇਠੀ ਜਿਮਨੀ ਚੋਣ ਹਾਰ ਗਈ। ਤੇ ਗੱਲ ਕਰਾਂਗੇ ਇਸ ਵਾਰ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਵਾਸਤੇ ਲੋਕ ਸਭਾ ਸੰਗਰੂਰ ਬੜੀ ਜਿੱਤਣੀ ਜ਼ਰੂਰੀ, ਕਿਉਂਕਿ ਸਿੱਧਾ ਫਿਰ ਅਸਰ ਮੁੱਖ ਮੰਤਰੀ ਭਗਵੰਤ ਮਾਨ ਤੇ ਪੈਂਦਾ ਹੈਗਾ। ਤੇ ਇਸ ਵਾਰ ਚਰਚਾ ਹੈ ਕਿ ਇੱਥੇ ਆਮ ਆਦਮੀ ਪਾਰਟੀ ਤਿੰਨ ਵੱਡੇ ਚਿਹਰਿਆਂ ਤੇ ਗੱਲ ਕਰ ਰਹੀ ਹੈ। ਸਭ ਤੋਂ ਪਹਿਲਾਂ ਕਰਮਜੀਤ ਅਨਮੋਲ, ਪੰਜਾਬੀ ਦੇ ਸਿੰਗਰ, ਹਾਸਰਸ ਕਲਾਕਾਰ ਤੇ ਹੀਰੋ ਦੇ ਤੌਰ ਤੇ, ਅਦਾਕਾਰ ਦੇ ਤੌਰ ਤੇ ਇਹਨਾਂ ਭਗਵੰਤ ਮਾਨ ਔਰ ਕਰਮਜੀਤ ਅਨਮੋਲ ਹੋਣਾ ਨੇ ਆਪਣੀ ਸਫ਼ਰ ਸ਼ੁਰੂ ਕੀਤਾ ਸੀ ਮਨੋਰੰਜਨ ਦੀ ਦੁਨੀਆ ਦੇ ਵਿੱਚ। ਹਾਲਾਂਕਿ ਜਿਵੇਂ ਭਗਵੰਤ ਮਾਨ ਹੋਣੀ ਵਪਾਰ ਰਹੇ ਨੇ, ਸਟਾਇਰਸ ਰਹੇ ਨੇ, ਵਿਅੰਗਕਾਰ ਰਹੇ ਨੇ, ਉਸ ਲੈਵਲ ਦੇ ਉੱਤੇ ਚਾਹੇ ਕਰਮਜੀਤ ਅਨਮੋਲ ਨਹੀਂ ਹੈ, ਲੇਕਿਨ ਉਹਨਾਂ ਦਾ ਵੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇੱਕ ਚੰਗਾ ਰੁਤਬਾ ਹੈ। ਤੇ ਚਰਚਾ ਹੈ ਕਿ ਕਰਮਜੀਤ ਅਨਮੋਲ ਨੂੰ ਸੰਗਰੂਰ ਤੋਂ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਉਮੀਦਵਾਰ ਬਣਾ ਸਕਦੀ ਆ। ਉਹਦੇ ਵਾਸਤੇ ਚਰਚਾ ਸ਼ੁਰੂ ਹੋ ਚੁੱਕੀ। ਇੱਕ ਤੇ ਕਰਮਜੀਤ ਅਨਮੋਲ ਹੋਣਾ ਦਾ ਆਪਣਾ ਪਿੰਡ ਸੰਗਰੂਰ ਚ ਪੈਂਦਾ, ਔਰ ਵੈਸੇ ਵੀ ਇੱਕ ਚੰਗਾ ਪੰਜਾਬੀ ਦਾ ਨਾਮ ਆ, ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਔਰ ਮਰਹੂਮ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦੇ ਸਕਾ ਭਾਂਜਾ ਨੇ ਕਰਮਜੀਤ ਅਨਮੋਲ, ਔਰ ਕਰਮਜੀਤ ਅਨਮੋਲ ਹਮੇਸ਼ਾ ਭਗਵੰਤ ਮਾਨ ਦੇ ਨਾਲ ਰਹੇ ਨੇ।
ਜਦੋਂ ਇਹ ਚੋਣ ਪ੍ਰਚਾਰ ਹੁੰਦਾ, ਕਰਮਜੀਤ ਅਨਮੋਲ ਹੋਣ ਚਾਹੇ ਫਿਰ ਬਿੰਨੂ ਢਿੱਲੋਂ ਹੋਣ, ਭਗਵੰਤ ਮਾਨ ਦੇ ਨਾਲ ਚੋਣ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ। ਤੇ ਜਦੋਂ ਜਿੱਤਦੇ ਨੇ ਤੇ ਖਾਸ ਕਰਕੇ ਕਰਮਜੀਤ ਅਨਮੋਲ ਤੇ ਭਗਵੰਤ ਮਾਨ ਜਿਹੜੇ ਸ਼ੋਅ ਰੋਡ ਸ਼ੋਅ ਕਰਦੇ ਨੇ, ਉਦੋਂ ਸੰਤ ਰਾਮ ਉਦਾਸੀ ਦੀ ਜਿਹੜੀ ਹੈ ਲਿਖਤ ਆ ਉਹਨੂੰ ਜ਼ਰੂਰ ਸੁਣਾਉਂਦੇ ਨੇ ਲੋਕਾਂ ਦੇ ਵਿੱਚ, ਮਗਦਾ ਰਹੀ ਵੇ ਸੂਰ ਸੂਰਜਾ ਕੰਮੀਆਂ ਦੇ ਵਿਹੜੇ। ਉਹਨੂੰ ਉਸ ਸੰਤ ਰਾਮ ਉਦਾਸੀ ਦੀ ਉਸ ਲਿਖਤ ਨੂੰ ਫਿਰ ਲੋਕ ਕਾਫੀ ਧਿਆਨ ਦੇ ਨਾਲ ਸੁਣਦੇ ਹੈਗੇ। ਇਹ ਜੋੜੀ ਭਰਾਵਾਂ ਵਰਗੀ ਦੱਸੀ ਜਾ ਰਹੀ ਹੈ ਤੇ ਚਰਚਾ ਇਸ ਕਰਕੇ ਆ ਕਿ ਕਰਮਜੀਤ ਅਨਮੋਲ ਨੂੰ ਸੰਗਰੂਰ ਤੋਂ ਉਮੀਦਵਾਰ ਬਣਾਇਆ ਜਾ ਸਕਦਾ। ਅਗਰ ਕਰਮਜੀਤ ਅਨਮੋਲ ਨਾ ਮੰਨੇ ਤਾਂ ਫਿਰ ਚਰਚਾ ਹੈ ਕਿ ਜਿਹੜੇ ਦੋ ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਤੇ ਨਾਮ ਚੱਲ ਰਿਹਾ ਹੈਗਾ, ਅਮਨ ਅਰੋੜਾ ਜਿਹੜੇ ਕੈਬਨਿਟ ਮੰਤਰੀ ਨੇ ਤੇ ਗੁਰਮੀਤ ਸਿੰਘ ਮੀਤ ਹੇਰ, ਇਹਨਾਂ ਦੀ ਚਰਚਾ ਹੈਗੀ ਹੈ। ਵੈਸੇ ਕਿਉਂਕਿ ਅਮਨ ਅਰੋੜਾ ਦੂਸਰੀ ਵਾਰ ਜਿੱਤ ਚੁੱਕੇ ਨੇ, ਇਸ ਟਾਈਮ aam aadmi party ਦੇ ਵਿੱਚ ਕੈਬਨਿਟ ਸਰਕਾਰ ਵਿੱਚ ਕੈਬਨਿਟ ਮੰਤਰੀ ਵੀ ਨੇ, ਇੱਕ ਹਿੰਦੂ ਫੇਸ ਵੀ ਆ, ਚਰਚਾ ਹੈ ਕਿ ਇੱਕ ਪਰਿਵਾਰ ਪੁਰਾਣਾ ਪਰਿਵਾਰ ਵੀ ਆ। ਤੇ ਜਿਹੜੇ ਸਰਵੇਖਣ ਹੁਣ ਤੱਕ ਗੱਲ ਆਈ ਜਾਂ ਜਿਹੜੀ ਚਰਚਾ ਉਹਦੇ 'ਚ ਤਰਤਾਲੀ ਫੀਸਦੀ ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਕਿ ਅਮਨ ਅਰੋੜਾ ਨੂੰ ਪਾਰਟੀ ਨੂੰ ਟਿਕਟ ਦੇਣੀ ਚਾਹੀਦੀ ਹੈਗੀ ਆ ਤੇ ਜ਼ਿਆਦਾ ਵਧੀਆ ਰਹੂਗਾ। ਹੁਣ ਨਾਲ ਦੀ ਨਾਲ ਜਿੱਥੇ ਅਮਨ ਅਰੋੜਾ ਨੂੰ aam aadmi party ਦੇ ਵਰਕਰ, ਸਪੋਰਟਰ ਜਾਂ ਹੋਰ ਜਿਹੜੇ ਲੋਕ ਉਹ ਚਾਹੁੰਦੇ ਨੇ, ਉੱਥੇ ਹੀ ਜਿਹੜੇ ਕੈਬਨਿਟ ਮੰਤਰੀ ਨੇ ਗੁਰਮੀਤ ਸਿੰਘ ਮੀਤ ਹੇਰ, ਉਹਨਾਂ ਨੂੰ ਵੀ ਤੇਈ ਫੀਸਦੀ ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਕਿ ਗੁਰਮੀਤ ਸਿੰਘ ਮੀਤ ਹੇਰ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈਗੀ ਹੈ। ਲੇਕਿਨ ਅਗਰ ਕਰਮਜੀਤ ਅਨਮੋਲ ਉਮੀਦਵਾਰ ਬਣ ਗਏ ਤੇ ਫਿਰ ਲਾਜ਼ਮੀ ਤੌਰ ਤੇ aam aadmi party ਵਾਸਤੇ ਇੱਕ ਜਿੱਤ ਵਾਸਤੇ ਵੱਡੀ ਕੋਸ਼ਿਸ਼ ਕਰਨੀ ਪਏਗੀ, ਕਿਉਂਕਿ ਪਹਿਲਾਂ ਹੀ ਸੰਗਰੂਰ ਜਿਮਨੀ ਚੋਣ aam aadmi party ਹਾਰ ਚੁੱਕੀ ਹੈ। ਇਸ ਸੀਟ ਤੇ ਜ਼ਿਆਦਾ ਜਿਹੜਾ ਫੈਸਲਾ ਉਹ ਭਗਵੰਤ ਮਾਨ ਤੇ ਹੀ ਨਿਰਭਰ ਕਰੇਗਾ, ਕਿਉਂਕਿ ਸੰਗਰੂਰ ਤੋਂ ਹੀ aam aadmi party ਦੀਆਂ ਜੜ੍ਹਾਂ ਲੱਗੀਆਂ ਸੀ। ਹੁਣ ਚਰਚਾ ਦੇ ਵਿੱਚ ਤਿੰਨ ਨਾਮ ਨੇ, ਕਰਮਜੀਤ ਅਨਮੋਲ ਪੰਜਾਬੀ ਸਿੰਗਰ, ਪੰਜਾਬੀ ਅਦਾਕਾਰ, ਹਾਸਰਾਜ ਕਲਾਕਾਰ, ਔਰ ਦੂਜਾ ਦੋ ਕੈਬਨਿਟ ਮੰਤਰੀ ਨੇ ਅਮਨ ਅਰੋੜਾ ਤੇ ਗੁਰਮੀਤ ਸਿੰਘ ਮੀਤ ਹੇਰ। ਹੁਣ ਗੱਲ ਕਰਦੇ ਹਾਂ ਕਿ ਬੀਜੇਪੀ ਦੀ, ਬੀਜੇਪੀ ਤੋਂ ਇਸ ਵਾਰ ਕੌਣ ਮੈਦਾਨ ਵਿੱਚ ਲੜ ਸਕਦਾ। ਅਗਰ shiromani akali dal ਬੀਜੇਪੀ ਦਾ ਗੱਠਜੋੜ ਹੋ ਗਿਆ ਤੇ ਲਾਜ਼ਮੀ ਤੌਰ ਤੇ ਫਿਰ ਪਰਮਿੰਦਰ ਸਿੰਘ ਢੀਂਡਸਾ ਹੋਣਾ ਦਾ ਵੀ ਗੱਠਜੋੜ ਸੰਯੁਕਤ akali dal ਦਾ, ਤੇ ਜੇ ਗੱਠਜੋੜ ਹੋ ਗਿਆ ਤੇ ਫਿਰ ਪਰਮਿੰਦਰ ਸਿੰਘ ਢੀਂਡਸਾ ਚੋਣ ਲੜ ਸਕਦੇ ਨੇ। ਜਿਹੜੇ ਹੁਣ ਤੱਕ ਸਰਵੇਖਣ ਜਾਂ ਜਿਹੜੀ ਚਰਚਾ ਸੈਂਤੀ ਫੀਸਦੀ ਲੋਕ ਚਾਹੁੰਦੇ ਨੇ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਇੱਥੋਂ ਚੋਣ ਲੜਨੀ ਚਾਹੀਦੀ ਹੈ। ਹਾਲਾਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਪਰਮਿੰਦਰ ਸਿੰਘ ਢੀਂਡਸਾ ਨੇ shiromani akali dal ਵੱਲੋਂ ਚੋਣ ਲੜੀ ਸੀ, ਲੇਕਿਨ ਉਦੋਂ ਭਗਵੰਤ ਮਾਨ ਦੇ ਹੱਥੋਂ ਹਾਰ ਗਏ ਸਨ ਔਰ ਉਸ ਤੋਂ ਪਹਿਲਾਂ ਕੋਸ਼ਿਸ਼ ਸੁਖਦੇਵ ਸਿੰਘ ਢੀਂਡਸਾ ਹੋਣਾ ਕੀਤੀ ਸੀ। ਇਸੇ ਤਰ੍ਹਾਂ ਜਿਹੜੇ ਬੀਜੇਪੀ ਦੇ ਨੇਤਾ ਅਰਵਿੰਦ ਖੰਨਾ, ਜਿਹੜੇ ਪਿੱਛੇ ਜੇ ਬੀਜੇਪੀ 'ਚ ਸ਼ਾਮਲ ਹੋਏ, ਉਸ ਤੋਂ ਪਹਿਲਾਂ ਉਹ ਕਾਂਗਰਸ ਦੇ, ਕਾਂਗਰਸ ਤੋਂ ਪਹਿਲਾਂ ਅਕਾਲੀ ਦਲ ਦੇ ਨਾਲ ਵੀ ਉਹਨਾਂ ਦੇ ਠੀਕ ਠਾਕ ਸਬੰਧ ਰਹੇ ਨੇ। ਧੂਰੀ ਤੋਂ ਐਮਐਲਏ ਬਣ ਚੁੱਕੇ ਨੇ, ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ। ਤੇ ਅਰਵਿੰਦ ਖੰਨਾ ਬਾਰੇ ਵੀ ਇਹ ਹੈ ਕਿ ਸੈਂਤੀ ਫੀਸਦੀ ਜਿਹੜੇ ਲੋਕ ਉਹ ਚਾਹੁੰਦੇ ਨੇ ਕਿ ਅਰਵਿੰਦ ਖੰਨਾ ਨੂੰ ਮੈਦਾਨ ਵਿੱਚ ਆਉਣਾ ਚਾਹੀਦਾ ਹੈ, ਜਿਹੜੇ ਖਾਸ ਕਰਕੇ ਬੀਜੇਪੀ ਦੇ ਨਾਲ ਜੁੜੇ ਹੋਏ ਲੋਕ ਨੇ। ਸੈਂਤੀ ਫੀਸਦੀ ਅਰਵਿੰਦ ਖੰਨਾ ਨੂੰ ਚਾਹੁੰਦੇ ਨੇ ਤੇ ਸੈਂਤੀ ਫੀਸਦੀ ਅਕਾਲੀ ਦਲ, ਸੰਯੁਕਤ ਅਕਾਲੀ ਦਲ ਨਾਲ ਜੁੜੇ ਹੋਏ, ਬੀਜੇਪੀ ਨਾਲ ਜੁੜੇ ਹੋਏ ਲੋਕ ਚਾਹੁੰਦੇ ਨੇ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਲੜਨਾ ਚਾਹੀਦਾ। ਕੇਵਲ ਸਿੰਘ ਢਿੱਲੋਂ ਜਿਹੜੇ ਕਾਂਗਰਸੀ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਦੇ ਜਿਹੜੀ ਟੀਮ ਆ ਉਹਨਾਂ ਵਿੱਚੋਂ ਕੇਵਲ ਸਿੰਘ ਢਿੱਲੋਂ ਵੀ ਇੱਕ ਨਾਮ ਆ। ਪਿਛਲੀ ਵਾਰ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਲੜੀ ਸੀ ਲੇਕਿਨ ਹਾਰ ਗਏ ਸੀ, ਪਰ ਇਸ ਵਾਰ ਚੌਦਾਂ ਫੀਸਦੀ ਲੋਕ ਚਾਹੁੰਦੇ ਨੇ ਕਿ ਕੇਵਲ ਸਿੰਘ ਢਿੱਲੋਂ ਨੂੰ ਕਿਸਮਤ ਅਜਮਾਉਣੀ ਚਾਹੀਦੀ ਹੈ। ਹੁਣ ਇਹ ਫੈਸਲਾ ਉਦੋਂ ਤੱਕ ਔਖਾ ਹੋਏਗਾ ਕਿ ਜਿੰਨਾ ਚਿਰ ਗੱਠਜੋੜ ਨਹੀਂ ਹੁੰਦਾ। ਜੇ ਗੱਠਜੋੜ ਹੁੰਦਾ ਤਾਂ ਫਿਰ ਬੀਜੇਪੀ ਕਿਸ ਨੂੰ ਉਤਾਰ ਸਕਦੀ ਹੈ? ਅਰਵਿੰਦ ਖੰਨਾ। ਜੇ ਗੱਠਜੋੜ ਨਹੀਂ ਹੁੰਦਾ ਕੀ ਅਰਵਿੰਦ ਖੰਨਾ ਲੜਨਗੇ ਜਾਂ ਫਿਰ ਦਮਨ ਸਿੰਘ ਬਾਜਵਾ ਜਾਂ ਫਿਰ ਬੀਜੇਪੀ ਦਾ ਕੋਈ ਹੋਰ ਚਿਹਰਾ ਹੋ ਸਕਦਾ। ਤੇ ਜੇ ਗੱਠਜੋੜ ਹੋ ਗਿਆ ਲਾਜ਼ਮੀ ਤੌਰ ਤੇ ਫਿਰ ਪਰਮਿੰਦਰ ਸਿੰਘ ਢੀਂਡਸਾ ਇਲੈਕਸ਼ਨ ਲੜ ਸਕਦੇ ਨੇ। ਹੁਣ ਗੱਲ ਕਰਾਂਗੇ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਵੱਲੋਂ ਕੌਣ-ਕੌਣ ਮੈਦਾਨ ਦੇ ਵਿੱਚ ਨੇ ਤੇ ਕਿਹਨਾਂ ਤੇ ਜ਼ਿਆਦਾ ਲੋਕ ਆਸ ਰੱਖਦੇ ਨੇ ਕਿ ਪਾਰਟੀ ਨੂੰ ਟਿਕਟ ਦੇਣੀ ਚਾਹੀਦੀ। ਚਰਚਾ ਤੇ ਇਹ ਵੀ ਆ ਕਿ ਵਿਜੇ ਇੰਦਰ ਸਿੰਗਲਾ ਜਿਹੜੇ ਕੈਬਨਿਟ ਮੰਤਰੀ ਰਹਿ ਚੁੱਕੇ ਨੇ ਔਰ ਦੋ ਹਜ਼ਾਰ ਨੌ ਦੇ ਵਿੱਚ ਉਹ ਐਮਪੀ ਬਣੇ ਸੀ ਉੱਥੋਂ ਸੰਗਰੂਰ ਤੋਂ, ਔਰ ਇਸ ਟਾਈਮ ਚਰਚਾ ਇਹ ਹੈ ਕਿ ਵਿਜੇ ਇੰਦਰ ਸਿੰਗਲਾ ਜਿਹੜੇ ਨੇ, ਹਾਲਾਂਕਿ ਬਾਈ ਦੇ ਵਿੱਚ ਉਹ ਹਾਰ ਗਏ ਸੀ ਕੈਬਨਿਟ ਮੰਤਰੀ ਹੋਣ ਦੇ ਬਾਵਜੂਦ ਵੀ, ਹਾਲਾਂਕਿ ਚਰਚਾ ਹੈ ਕਿ ਉਹਨਾਂ ਕੰਮ ਵੀ ਕਰਿਆ ਲੇਕਿਨ ਫਿਰ ਵੀ ਉਹ ਸੰਗਰੂਰ ਹਾਰ ਗਏ, ਨਰਿੰਦਰ ਕੌਰ ਭਰਾਜ ਦੇ ਹੱਥੋਂ ਹਾਰ ਗਏ ਸੀ। ਪਰ ਇੱਕ ਹਵਾ ਸੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ, ਚਾਹੇ ਕੋਈ ਵੱਡਾ ਸੀ, ਚਾਹੇ ਮੰਤਰੀ ਸੀ, ਚਾਹੇ ਕੋਈ ਮੁੱਖ ਮੰਤਰੀ, ਚਾਹੇ ਕੋਈ ਡਿਪਟੀ ਸੀਐਮ, ਉਹ ਵੀ ਇਸ ਹਵਾ ਦੇ ਵਿੱਚ ਹਾਰ ਗਏ ਸੀ। ਲੇਕਿਨ ਜਿਹੜਾ ਸਰਵੇਖਣ ਆ ਰਿਹਾ ਹੈਗਾ ਜਾਂ ਜੇ ਲੋਕ ਚੌਂਹਠ ਫੀਸਦੀ ਲੋਕ ਚਾਹੁੰਦੇ ਨੇ ਕਿ ਵਿਜੇ ਇੰਦਰ ਸਿੰਗਲਾ ਨੂੰ ਚੋਣ ਲੜਨੀ ਚਾਹੀਦੀ ਹੈਗੀ ਹੈ। ਦੂਜਾ ਨਾਮ ਆ ਦਲਬੀਰ ਸਿੰਘ ਗੋਲਡੀ, ਧੂਰੀ ਤੋਂ ਐਮਐਲਏ ਬਣੇ ਸੀ ਸਤਾਰਾਂ ਚ ਬਾਈ ਦੇ ਵਿੱਚ bhagwant mann ਹੱਥੋਂ ਹਾਰ ਗਏ, ਫਿਰ ਜਿਹੜੀ ਜਿਮਨੀ ਚੋਣ ਹੋਈ ਉਹ ਵੀ ਲੜੀ ਸੀ, ਲੇਕਿਨ ਚੌਦਾਂ ਫੀਸਦੀ ਲੋਕ ਚਾਹੁੰਦੇ ਨੇ ਕਿ ਦਲਬੀਰ ਸਿੰਘ ਗੋਲਡੀ ਨੂੰ ਇਲੈਕਸ਼ਨ ਲੜਨੀ ਚਾਹੀਦੀ। ਹਾਲਾਂਕਿ ਪਿੱਛੇ ਜਿਹੇ ਇੱਕ ਚੈਨਲ ਦੇ ਇੰਟਰਵਿਊ ਦੌਰਾਨ ਉਹਨਾਂ ਕਿਹਾ ਕਿ ਸਰਕਾਰ ਮੇਰੇ ਨਾਲ ਧੱਕਾ ਕਰਦੀ, ਮੇਰੇ ਤੇ ਝੂਠਾ ਕੇਸ ਮੜ੍ਹਨਾ ਚਾਹੁੰਦੀ ਹੈ, ਵਿਜੀਲੈਂਸ ਦੀਆਂ ਪੇਸ਼ੀਆਂ ਹੋ ਰਹੀਆਂ, ਜੇ ਮੈਨੂੰ ਸਰਕਾਰ ਨੇ ਫੜ ਕੇ ਜੇਲ੍ਹ 'ਚ ਵੀ ਸੁੱਟ ਦਿੱਤਾ ਤੇ ਮੈਂ ਜੇਲ੍ਹ 'ਚੋਂ ਬੈਠ ਕੇ ਹੀ ਇਲੈਕਸ਼ਨ ਲੜਾਂਗਾ। ਦਲਬੀਰ ਸਿੰਘ ਗੋਲਡੀ ਉਹਨਾਂ ਨੇ ਆਪਣਾ ਹੌਸਲਾ ਬੁਲੰਦ ਕਰਦੇ ਹੋਏ ਵੋਟਰਾਂ ਨੂੰ, ਸਪੋਰਟਰਾਂ ਨੂੰ ਇੱਕ ਸੁਨੇਹਾ ਦਿੱਤਾ। ਇਸੇ ਤਰ੍ਹਾਂ ਤੀਜਾ ਨਾਮ ਆ ਰਜਿੰਦਰ ਕੌਰ ਭੱਠਲ, ਜਿਹੜੇ ਸੂਬੇ ਦੇ ਮੁੱਖ ਮੰਤਰੀ ਰਹਿ ਚੁੱਕੇ, ਪੰਜਾਬ ਦੀ ਪਹਿਲੀ ਜੇ ਕੋਈ ਔਰਤ ਮੁੱਖ ਮੰਤਰੀ ਬਣੇ ਸੀ ਤੇ ਉਹ ਸੀ ਰਜਿੰਦਰ ਕੌਰ ਭੱਠਲ। ਕਈ ਪਾਰਟੀ ਦੇ ਲੀਡਰ ਜਾਂ ਪਾਰਟੀ ਦੇ ਜਿਹੜੇ ਕਰਤਾ ਧਰਤਾ ਉਹ ਚਾਹੁੰਦੇ ਨੇ ਕਿ ਰਜਿੰਦਰ ਕੌਰ ਭੱਠਲ ਮੁੜ ਤੋਂ ਲੜਾਇਆ ਜਾਵੇ, ਲੇਕਿਨ ਜਿਹੜੇ ਸਰਵੇਖਣ ਜਾਂ ਜਿਹੜੇ ਲੋਕ ਚਾਹੁੰਦੇ ਜਿਹੜੇ ਨੇ ਉਹ ਨੌ ਫੀਸਦੀ ਜਿਹੜੇ ਲੋਕ ਆ ਉਹ ਹੱਕ ਵਿੱਚ ਆਏ ਕਿ ਰਜਿੰਦਰ ਕੌਰ ਭੱਠਲ ਨੂੰ ਲੜਨੀ ਚਾਹੀਦੀ, ਲੇਕਿਨ ਜ਼ਿਆਦਾ ਜਿਹੜਾ ਨਾਮ ਆ ਉਹ ਵਿਜੇ ਇੰਦਰ ਸਿੰਗਲਾ ਦਾ ਚੱਲਦਾ। ਇਹ ਵੀ ਚਰਚਾ ਕਿ ਜੇ ਸੁਖਪਾਲ ਸਿੰਘ ਖਹਿਰਾ ਨੂੰ ਵੀ ਸੰਗਰੂਰ ਤੋਂ ਭੇਜਿਆ ਜਾ ਸਕਦਾ ਹੈਗਾ, ਕਿਉਂਕਿ ਸੁਖਪਾਲ ਸਿੰਘ ਖਹਿਰਾ ਹੋਣੀ ਵੀ ਚਾਹੁੰਦੇ ਨੇ ਕਿ ਜਿਵੇਂ ਉਹਨਾਂ ਕਾਂਗਰਸ ਪਾਰਟੀ ਸੋਚ ਰਹੀ ਹੈ ਕਿ ਜਿਵੇਂ ਸਰਕਾਰ ਨੇ ਉਹਨਾਂ ਦੇ ਖਿਲਾਫ ਧੱਕੇਸ਼ਾਹੀ ਕੀਤੀ, ਧੱਕੇਸ਼ਾਹੀ ਦਾ ਪ੍ਰਦਰਸ਼ਨ ਕੀਤਾ ਜਾਂ ਪ੍ਰਗਟਾਵਾ ਕੀਤਾ, ਉਸ ਦੇ ਚੱਲਦਿਆਂ ਸੁਖਪਾਲ ਸਿੰਘ ਖਹਿਰਾ ਨੂੰ ਵੀ ਸੰਗਰੂਰ ਤੋਂ ਲੜਾਇਆ ਜਾ ਸਕਦਾ, ਕਿਉਂਕਿ ਸੰਗਰੂਰ ਦੇ ਲੋਕਾਂ ਦੀ ਇੱਕ ਹੋਰ ਖਾਸੀਅਤ ਕਿ ਹਰ ਵਾਰ ਨਵਾਂ ਭਲਵਾਨ ਲੱਭਦੇ ਨੇ, ਲੜਾਕਾ ਭਲਵਾਨ ਲੱਭਦੇ, ਜਿਹਨੂੰ ਗੱਲਾਂ ਕਰਨੀਆਂ ਚਾਹੁੰਦੀਆਂ ਚੰਗੀਆਂ ਆਉਂਦੀਆਂ ਉਹਨਾਂ ਔਰ ਜਿਹੜੇ ਸਰਕਾਰ ਦੇ ਖਿਲਾਫ ਬੋਲਣਾ ਚੰਗੀ ਤਰ੍ਹਾਂ ਜਾਣਦੇ ਹੋਏ, ਉਹਨਾਂ ਨੂੰ ਹੀ ਸੰਗਰੂਰੀਏ ਖਾਸ ਕਰਕੇ ਲੋਕ ਸਭਾ ਹਲਕੇ ਵਾਲੇ ਲੋਕ ਪਸੰਦ ਕਰਦੇ ਨੇ। ਤੇ ਅਗਰ ਉਹਨਾਂ ਦੀ ਪਸੰਦ ਦੀ ਗੱਲ ਕੀਤੀ ਜਾਵੇ ਤਾਂ ਫਿਰ ਸੁਖਪਾਲ ਸਿੰਘ ਖਹਿਰਾ ਵੀ ਇੱਕ ਹੋ ਸਕਦੇ ਨੇ। ਪਰ ਵਿਜੇਂਦਰ ਸਿੰਗਲਾ ਦੇ ਬਾਰੇ ਵੀ ਚਰਚਾ ਕਿ ਸੰਗਰੂਰ ਵਾਲੇ ਲੋਕ ਵੀ ਚਾਹੁੰਦੇ ਨੇ, ਲੇਕਿਨ ਵਿਜੇਂਦਰ ਸਿੰਗਲਾ ਦੀ ਜਿਹੜੀ ਮਨ ਦੀ ਗੱਲ ਉਹ ਦੱਸਿਆ ਜਾ ਰਿਹਾ ਕਿ ਉਹ ਪਟਿਆਲੇ ਤੇ ਆਸ ਕਰਕੇ ਬੈਠੇ ਨੇ, ਉਹਨਾਂ ਦੀ ਪਟਿਆਲੇ ਰਿਹਾਇਸ਼ ਵੀ ਆ ਤੇ ਪਟਿਆਲੇ ਤੋਂ ਹੀ ਚੋਣ ਲੜਨਾ ਚਾਹੁੰਦੇ ਨੇ। ਇਹ ਸੰਗਰੂਰ ਦੀ ਕਹਾਣੀ। ਹੁਣ ਗੱਲ ਕਰਦੇ ਹਾਂ shiromani akali dal ਦੀ ਕਿ ਜੇ shiromani akali dal ਗੱਠਜੋੜ ਨਾ ਹੋਇਆ ਬੀਜੇਪੀ ਨਾਲ ਤੇ ਫਿਰ ਕੌਣ ਕੌਣ ਲੜ ਸਕਦੇ ਨੇ, ਤੇ ਜੇ ਗੱਠਜੋੜ ਨਹੀਂ ਹੁੰਦਾ ਫਿਰ ਸਮੀਕਰਨ ਬਦਲ ਜਾਣਗੇ। ਪਰ ਜੇ ਬੀਜੇਪੀ ਦੇ ਨਾਲ ਗੱਠਜੋੜ ਨਹੀਂ ਹੁੰਦਾ ਤੇ ਕੀ shiromani akali dal ਸੰਯੁਕਤ ਦਾ ਰਲੇਵਾਂ ਅਕਾਲੀ ਦਲ ਵਿੱਚ ਹੋ ਸਕਦਾ? ਤੇ ਜੇ ਰਲੇਵਾਂ ਹੋ ਗਿਆ ਤੇ ਫਿਰ ਚਰਚਾ ਕਿ ਅਕਾਲੀ ਦਲ ਵੱਲੋਂ ਪਰਮਿੰਦਰ ਸਿੰਘ ਢੀਂਡਸਾ ਅਗਰ ਚੋਣ ਲੜਦੇ ਨੇ ਤੇ ਜਿਹੜਾ ਸਰਵੇਖਣ ਆਇਆ ਨਾ, ਤਰੇਹਠ ਫੀਸਦੀ ਲੋਕ ਚਾਹੁੰਦੇ ਨੇ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ shiromani akali dal ਵੱਲੋਂ ਇਲੈਕਸ਼ਨ ਲੜਨੀ ਚਾਹੀਦੀ ਹੈ, ਜਿਹੜੇ shiromani akali dal ਦੇ ਨਾਲ ਲੋਕ ਜੁੜੇ ਨੇ, ਕਿਉਂਕਿ ਅੱਧਾ ਕੀ ਪਟਿਆਲਾ, ਅੱਧਾ ਕੀ ਪੂਰਾ ਸੰਗਰੂਰ, ਅੱਧਾ ਕੀ ਬਰਨਾਲਾ, ਜਿੱਥੇ ਢੀਂਡਸਾ ਵੱਡੇ ਜਿਹੜੇ ਸੁਖਦੇਵ ਸਿੰਘ ਢੀਂਡਸਾ ਉਹਨਾਂ ਦਾ ਕਾਫੀ ਅਸਰ ਰਸੂਖ ਹੈ ਇਸ ਬੈਲਟ ਦੇ ਵਿੱਚ। ਇਸ ਕਰਕੇ ਜਿਹੜੇ ਅਕਾਲੀ ਦਲ ਦੇ ਨਾਲ ਲੋਕ ਜੁੜੇ ਨੇ ਉਹ ਤਰੇਹਠ ਫੀਸਦੀ ਉਹਨਾਂ ਲੋਕਾਂ ਦੀ ਆਵਾਜ਼ ਆ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਚੋਣ ਮੈਦਾਨ ਵਿੱਚ ਆਉਣਾ ਚਾਹੀਦਾ। ਗੱਲ ਕੀਤੀ ਜਾਵੇ ਇਸੇ ਤਰ੍ਹਾਂ ਸਾਬਕਾ ਮੁੱਖ ਮੰਤਰੀ ਸਰਜੀਤ ਸਿੰਘ ਬਰਨਾਲਾ ਦੇ ਲੜਕੇ ਗਗਨਜੀਤ ਸਿੰਘ ਬਰਨਾਲਾ, ਗਗਨਜੀਤ ਸਿੰਘ ਬਰਨਾਲਾ ਬਾਰੇ ਵੀ ਚਰਚਾ ਗਈ। ਇੱਕ ਵਾਰ ਉਹ ਐਮ ਐਲ ਏ ਵੀ ਰਹੇ ਸੀ, ਉਸ ਤੋਂ ਬਾਅਦ ਉਹਨਾਂ ਦੇ ਜਿੱਤ ਨਸੀਬ ਨਹੀਂ, ਫਿਰ ਉਹ ਦੂਜੀ ਵਾਰ ਉਹਨਾਂ ਨੇ ਆਪਣੇ ਲੜਕੇ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਸੀ, ਫਿਰ ਵੀ ਉਹਨਾਂ ਦੀ ਗੱਲ ਨਹੀਂ ਬਣੀ। ਲੇਕਿਨ ਹੁਣ ਚਰਚਾ ਕਿ ਜੇ shiromani akali dal ਵੱਲੋਂ ਗਗਨਜੀਤ ਸਿੰਘ ਬਰਨਾਲਾ ਲੜਦੇ ਨੇ, ਬਾਰਾਂ ਕੀ ਫੀਸਦੀ ਅਕਾਲੀ ਦਲ ਦੇ ਨਾਲ ਲੋਕ ਜੁੜੇ ਨੇ ਜਾਂ ਜਿਹੜਾ ਬਰਨਾਲਾ ਪਰਿਵਾਰ ਦੇ ਨਾਲ ਜੁੜੇ ਹੋਏ ਲੋਕ ਨੇ ਉਹ ਚਾਹੁੰਦੇ ਕਿ ਗਗਨਜੀਤ ਬਰਨਾਲਾ ਨੂੰ ਚੋਣ ਲੜਨੀ ਚਾਹੀਦੀ। ਇਸੇ ਤਰ੍ਹਾਂ ਜਿਹੜਾ ਵਿਨਰਜੀਤ ਸਿੰਘ ਗੋਲਡੀ ਆ, ਜਿਹੜਾ ਸੁਖਬੀਰ ਸਿੰਘ ਬਾਦਲ ਦੇ ਬੜੇ ਵੱਡੇ ਫੈਨ ਨੇ ਔਰ ਲੋਕ ਸਭਾ ਪਹਿਲਾਂ ਵੀ ਉੱਨੀ ਚ ਵੀ ਲੜ ਚੁੱਕੇ ਨੇ, ਫਿਰ ਸੁਨਾਮ ਤੋਂ ਉਹਨਾਂ ਨੇ ਅਸੈਂਬਲੀ ਲੜੀ ਆ, ਉਹਦੇ ਬਾਰੇ ਵੀ ਜਿਹੜੀ ਸਰਵੇਖਣ ਜਾਂ ਪਾਰਟੀ ਦੇ ਜਿਹੜੇ ਲੋਕ ਜਾਂ ਚਾਹੁੰਦੇ ਨੇ, ਗਿਆਰਾਂ ਫੀਸਦੀ ਜਿਹੜੇ ਲੋਕ ਨੇ ਉਹ ਵਿਨਰਜੀਤ ਸਿੰਘ ਗੋਲਡੀ ਨੂੰ ਚਾਹੁੰਦੇ ਨੇ। ਲੇਕਿਨ ਜ਼ਿਆਦਾ ਜਿਹੜੀ ਲੋਕਾਂ ਦੀ ਆਸ ਆ ਕਿ shiromani akali dal ਵੱਲੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਚੋਣ ਲੜਨੀ ਚਾਹੀਦੀ। ਇਹ ਅਸੀਂ ਤੁਹਾਨੂੰ ਸੰਗਰੂਰ ਦੀ ਕਹਾਣੀ ਦੱਸੀ, ਸੰਗਰੂਰ ਤੋਂ ਕਿਹੜੇ ਕਿਹੜੇ ਭਲਵਾਨ ਆ ਸਕਦੇ, ਕਿਹੜੀ ਕਿਹੜੀ ਪਾਰਟੀ ਕਿੱਥੇ ਆਸ ਰੱਖੀ ਹੈ ਜਾਂ ਲੋਕ ਕੀ ਚਾਹੁੰਦੇ ਨੇ। ਤੇ ਸੰਗਰੂਰ ਨੂੰ aam aadmi party ਦੀ ਸਿਆਸੀ ਰਾਜਧਾਨੀ ਕਿਹਾ ਜਾਂਦਾ। ਜਿਮਨੀ ਚੋਣ ਦੇ ਵਿੱਚ ਸਿਆਸੀ ਰਾਜਧਾਨੀ 'ਚ aam aadmi party ਨੂੰ ਨਮੋਸ਼ੀ ਭਰੀ ਹਾਰ ਹੋਈ ਸੀ ਤੇ ਇਸ ਵਾਰ ਵੀਹ ਸੌ ਚੌਵੀ ਦੇ ਵਿੱਚ ਨਮੋਸ਼ੀ ਭਰੀ ਹਾਰ ਹੋਏਗੀ ਜਾਂ ਫਿਰ ਸ਼ਾਨਦਾਰ ਜਿੱਤ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।